ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਤੇ ਅੱਜ ਤੁਹਾਨੂੰ ਮਿਲਾਉਣ ਲੱਗਿਆ, ਬਾਈ ਆਏ ਲੁਧਿਆਣੇ ਤੋਂ, ਆਪਣੇ ਕੋਲੋਂ ਟਰੈਕਟਰ ਲੈ ਕੇ ਗਏ ਆ ਤੇ ਬਾਈਆਂ ਨੇ ਆਪਣੇ ਤੋਂ ਟਰੈਕਟਰ ਲਿਆ ਹੈ। ਇਹਨਾਂ ਨੂੰ ਪੁੱਛਦੇ ਆ ਕੀ ਦੇਖ ਕੇ ਲਿਆ। ਬਾਈ, ਤੁਸੀਂ ਕੀ ਦੇਖ ਕੇ ਟਰੈਕਟਰ ਲਿਆ ਸਾਡੇ ਤੋਂ?
ਇਹ ਦੇਖ ਲਿਆ ਵੀ ਟਰੈਕਟਰ ਆਈ ਜਿਵੇਂ ਆਇਆ ਸੀ ਤੁਹਾਡੇ ਕੋਲੇ, ਧੂਣੇ ਦੇਖ ਕੇ ਸਾਨੂੰ ਵਧੀਆ ਲੱਗਿਆ ਵੀ ਟਰੈਕਟਰ ਪੂਰਾ ਵਧੀਆ।
ਬਿਨਾਂ ਤਿਆਰ ਕੀਤੇ ਹੀ ਟਰੈਕਟਰ ਲੈ ਲਿਆ?
ਬਿਨਾਂ ਤਿਆਰ ਕੀਤੇ ਟਰੈਕਟਰ ਸਾਡੇ ਪਸੰਦ ਆਇਆ ਸੀਗਾ, ਉਵੇਂ ਲਿਆ। ਇਹ ਹੈ ਵੀ ਕੀਤਾ, ਕੱਲੇ ਬੰਪਰ ਬੰਪਰ ਹੀ ਕਰਿਆ, ਹੋਰ ਕੁਝ ਨਹੀਂ ਕਰਿਆ ਇਹਨੂੰ।
ਬਾਈ ਨੇ ਆਪ ਨੇ ਕਹਿ ਕੇ ਬੰਪਰ ਰੰਗ ਕਰਵਾਇਆ, ਬਿਨਾਂ ਬੰਪਰ ਰੰਗ ਹੋਇਆ ਉਸੇ ਲੋਟ ਹੀ ਖੜਾ ਸੀ ਆਪਣੇ ਕੋਲੇ ਹਜੇ ਤੱਕ। ਟਰੈਕਟਰ ਆ ਕੇ ਹੀ ਖੜਿਆ ਸੀ ਤੇ ਬਾਈਆਂ ਨੇ ਟਰੈਕਟਰ ਆਉਣ ਸਾਰ ਹੀ ਲੈ ਲਿਆ। ਤੇ ਬਾਈ ਲੁਧਿਆਣੇ ਤੋਂ ਆਇਆ ਆਪਣੇ ਕੋਲ ਟਰੈਕਟਰ ਲੈਣ, ਤਲਵੰਡੀ ਸਾਬੋ, ਤੇ ਪਰਸੋਂ ਸੌਦਾ ਕਰ ਗਏ ਸੀ ਬਾਈ, ਅੱਜ ਟਰੈਕਟਰ ਲੈਣ ਆਏ ਆ। ਤੇ ਬਾਈਆਂ ਨੂੰ ਵਧਾਈਆਂ ਦਿਓ, ਟਰੈਕਟਰ ਲਿਆ ਆਪਣੇ ਤੋਂ ਪੰਜਾਹ ਪੰਜਾਹ ਜੌਂਡੀਅਰ। ਟਰੈਕਟਰ ਕਿਵੇਂ ਲੱਗਦਾ ਬਾਈ ਤੁਹਾਨੂੰ?
ਟਰੈਕਟਰ ਪੂਰਾ ਵਧੀਆ ਜੀ।
ਪੂਰਾ ਵਧੀਆ ਫਿੱਟ ਹੈਗਾ ਜਮਾ?
ਐਨ ਪੂਰਾ ਫਿੱਟ ਹੈ।
ਤੇ ਸੌਦਾ ਆਪਣਾ ਕਿਵੇਂ ਰਿਹਾ?
ਸੌਦਾ ਪੂਰਾ ਵਧੀਆ, ਜਿਵੇਂ ਮੰਨੇ ਆਪਾਂ, ਜਿਵੇਂ ਮੰਨ ਲਾ ਸਹੀ ਰਿਹਾ। ਜਿਵੇਂ ਜਚਿਆ ਸਾਨੂੰ ਠੀਕ ਆ।
ਆਹ ਟਰੈਕਟਰ ਲਿਆ ਬਾਈਆਂ ਨੇ ਪੰਜਾਹ ਪੰਜਾਹ ਜੌਂਡੀਅਰ ਦੋ ਹਜ਼ਾਰ ਚੌਦਾਂ ਮਾਡਲ, ਤੇ ਕੋਈ ਬਾਈਆਂ ਨੇ ਵਹਿਮ ਨਹੀਂ ਕੀਤਾ। ਕੋਈ ਹਰਿਆਣਾ ਨੰਬਰ ਦਾ, ਸਰਸੇ ਦਾ ਨੰਬਰ ਸੀ, ਐਨਓਸੀ ਲੈਣੀ ਕਰੀ ਹੈ ਬਾਈਆਂ ਨੇ, ਤੇ ਕੋਈ ਵਹਿਮ ਨਹੀਂ ਕੀਤਾ ਬਾਈਆਂ ਨੇ ਨੰਬਰ ਦਾ ਵੀ। ਲੁਧਿਆਣੇ ਤੋਂ ਆ ਕੇ ਦੇਖੋ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਟਰੈਕਟਰ ਲੈ ਕੇ ਗਏ ਆ ਲੁਧਿਆਣੇ ਤੋਂ ਆ ਕੇ, ਤੇ ਬਾਈਆਂ ਨੂੰ ਦਿਓ ਵਧਾਈਆਂ।